ਪਸ਼ੂਆਂ ਦਾ ਜ਼ਿਕਰ, ਪਸ਼ੂਆਂ ਦਾ ਫਿਕਰ, YouTube channel New Gill Farmer ਦੇਖ ਰਹੇ ਤਮਾਮ ਸਰੋਤਿਆਂ ਦਾ ਪਿਆਰ ਭਰੀ ਸਤਿ ਸ੍ਰੀ ਅਕਾਲ ਦੇ ਨਾਲ ਸਵਾਗਤ। ਅੱਜ ਦੀ ਵੀਡੀਓ ਫਿਲਮਾਉਣ ਦੇ ਲਈ ਆਪਾਂ ਲੈ ਕੇ ਪਹੁੰਚੇ ਹਾਂ ਤੁਹਾਨੂੰ ਮਿੱਤਰੋ ਹਰੀਕੇ ਕਲਾਂ ਪਿੰਡ ਦੀ ਬੁੱਕਲ ਦਾ ਨਿੱਘ ਮਾਣਦਾ ਮੁਕਤਸਰ ਜ਼ਿਲ੍ਹੇ ਦਾ ਮਾਣਮੱਤਾ ਨਗਰ ਆ ਮਿੱਤਰੋ ਪਿੰਡ ਖੋਖਰ। ਖੋਖਰ ਪਿੰਡ ਦੇ ਵਿੱਚ ਘਰੇਲੂ ਪਰਿਵਾਰ, ਮਿਹਨਤੀ ਪਰਿਵਾਰ ਦੇ ਘਰੇ ਆਪਾਂ ਇਸ ਟਾਈਮ ਮੌਜੂਦ ਆ ਮਿੱਤਰੋ। ਇੱਕ ਮਿਹਨਤ ਦੇ ਨਾਲ ਤਿਆਰ ਕੀਤੀ ਹੋਈ ਘਰ ਦੀ ਝੋਟੀ ਬਾਈ ਹੁਣਾਂ ਨੇ ਪਹਿਲਣ ਵਿਕਾਊ ਲਾਈ ਆ ਤੇ ਝੋਟੀ ਨੇ ਵੀ ਕਰਮ ਵਾਲੀ ਨੇ ਸਾਂਭੀ ਹੋਈ ਦਾ ਪੂਰਾ ਮੁੱਲ ਮੋੜਿਆ ਵਾ ਮਿੱਤਰੋ, ਕਿਉਂਕਿ ਥੱਲੋਂ ਤਿਆਰੀ ਬਹੁਤ ਸੋਹਣੀ ਕੀਤੀ ਆ ਪਹਿਲੇ ਸੂਏ ਦੇ ਹਿਸਾਬ ਨਾਲ ਮਿੱਤਰੋ। ਨਿੱਕੇ ਨਿੱਕੇ ਸਿੰਗ ਦੇ ਵਿੱਚ ਆ, ਚੰਗੀ ਪਲੀ ਸੰਭੀ ਆ। ਵੱਡੀ ਗੱਲ ਇਹ ਆ ਵੀ ਇਹ ਕਰਮਾਂ ਵਾਲੀ ਸੂਈ ਹੋਈ ਆ, ਅੱਜ ਸਵੇਰ ਇਹਨੇ ਬੱਚੇ ਨੂੰ ਜਨਮ ਦਿੱਤਾ ਵਾ। ਸਾਰੀ ਜਾਣਕਾਰੀ ਮਾਲਕ ਤੋਂ ਲੈ ਕੇ ਦਊਂਗਾ, ਕਿਹੜੇ ਘਰੇ ਖੜੀ ਆ ਝੋਟੀ, ਕੀ ਬਾਈ ਹੁਣਾਂ ਦਾ ਰਹਿਣਾ ਵਸੇਰਾ ਵਾ। ਆਜੋ ਗੱਲਾਂ ਬਾਤਾਂ ਕਰਦੇ ਆ ਆਪਾਂ ਭਰਾ ਦੇ ਨਾਲ, ਫਿਰ ਅਗਲੀ ਕਾਰਵਾਈ ਕਰਾਂਗੇ। ਵੀਰੇ ਸਤਿ ਸ਼੍ਰੀ ਅਕਾਲ ਵੱਡੇ ਬਾਈ।
ਸਤਿ ਸ੍ਰੀ ਅਕਾਲ ਜੀ।
ਕੀ ਹਾਲ ਚਾਲ ਆ ਬਾਈ?
ਠੀਕ ਹੈ ਜੀ, ਵਧੀਆ ਜੀ।
ਸਿਹਤਾਂ ਦੇ ਪਰਿਵਾਰ ਬਾਈ? ਅੱਛਾ, ਨਾਮ ਇੱਕ ਵਾਰੀ ਸਾਂਝਾ ਕਰ ਦਈਏ ਵੀਰੇ ਆਪਣਾ।
ਨਾਮ ਬਾਈ ਕੁਲਦੀਪ ਸਿੰਘ ਖੋਖਰ ਜੀ।
ਕੁਲਦੀਪ ਸਿੰਘ ਖੋਖਰ।
ਹਾਂਜੀ।
ਕੁਲਦੀਪ ਬਾਈ, ਘਰ ਕਿਹੜੇ ਪਾਸੇ ਆ ਗਿਆ ਆਪਣਾ?
ਘਰ ਬਾਈ ਹਰੀਕੇ ਵਾਲੇ ਅੱਡੇ ਤੋਂ ਉਰਲੇ ਪਾਸੇ ਆ ਕੇ ਬੁੱਟਰ ਵਾਲੇ ਮੋੜ ਤੋਂ ਪਹਿਲੀ ਵੀ ਮੁੜਦੀ ਹੈ।
ਠੀਕ ਆ, ਹਰੀਕੇ ਕਲਾਂ ਵਾਲੇ ਪਾਸਿਓਂ ਆ ਕੇ ਬੁੱਟਰਾਂ ਵਾਲੇ ਮੋੜ ਤੋਂ ਪਹਿਲੀ ਵੀ ਮੁੜਦੀ ਆ। ਕਈ ਵਾਰੀ ਫੋਨ ਨਹੀਂ ਲੱਗਦਾ, ਤੇਰੀ ਰੇਂਜ ਦੀ ਦਿੱਕਤ ਹੈਗੀ ਆ ਫੋਨ ਦੇ ਵਿੱਚ। ਕੀ ਪੁੱਛ ਕੇ ਆ ਜਾਵੇ ਕਿਹਨਾਂ ਦੇ ਘਰੇ ਜਾਣਾ?
ਕੁਲਦੀਪ ਮਿਸਤਰੀ ਕੇ ਘਰੇ ਜਾਣਾ ਬਾਈ।
ਕੁਲਦੀਪ ਮਿਸਤਰੀ ਕੇ ਘਰੇ ਜਾਣਾ।
ਹਾਂਜੀ।
ਲੈ ਵੀ ਦੀਪ ਸਿੰਘ, ਲੇਵਾ ਵਿਖਾ ਖਾ ਕਿਹੜਾ ਦੀ ਕਰਮ ਵਾਲੀ ਦਾ ਹੁਣ ਐ ਬਸੀਲ ਵੀ ਬਹੁਤ ਆ ਝੋਟੀ ਬਈ, ਕਿਆ ਬਾਤ ਆ। ਅੱਛਾ, ਕਿਦਣ ਸੂਈ ਆ ਵੱਡੇ ਬਈ ਇਹ?
ਇਹ ਬਾਈ ਤੜਕੇ ਸੂਈ ਜੀ ਚਾਰ ਕੁ ਵਜੇ।
ਜੇਰ ਜੂਰ ਵੀਰੇ ਓਕੇ ਪੈ ਗਈ?
ਓਕੇ ਹੈ ਜੀ, ਓਕੇ।
ਮੰਨ ਲਾ ਕੋਈ ਲੜ ਲੁੜ ਰਿਹਾ ਰੂ ਹੋਵੇ ਉਨੀ।
ਨਾ ਜੀ, ਜਮਾਂ ਹੀ ਨਹੀਂ ਜੀ।
ਠੀਕ ਆ ਵੱਡੇ ਬਾਈ। ਅੱਛਾ, ਕੋਈ ਟੀਕੇ ਬਾਰੇ ਜਾਣਕਾਰੀ ਹੈਗੀ ਇਹਦੀ ਕਿ ਨਹੀਂ?
ਟੀਕੇ ਬਾਈ ਯਾਰ ਪਿਆ ਹੋਣਾ ਸਾਡੇ ਕੋਲ ਸਾ ਉਹ ਜਿਹੜਾ ਟੀਕਾ ਹੁੰਦਾ, ਵਿਖਾ ਦਿੰਨੇ ਆ।
ਹਾਂ, ਉਹ ਪਿਆ ਹੋਇਆ, ਵਿਖਾ ਦੇ ਮਾੜਾ ਜਿਹਾ ਫਿਰ। ਸੌਰਵ ਬੁੱਲ ਦਾ ਜਿਹੜਾ ਇਹਨੂੰ ਸੀਮਨ ਲੱਗਿਆ ਬਾਈ, ਇਹਦੇ ਆਪ ਦੇ ਬਾਰੇ ਨਹੀਂ ਪਤਾ ਆਪਾਂ ਨੂੰ, ਭਰਾ ਕਹਿੰਦਾ ਵੀ ਮੈਨੂੰ। ਅੱਛਾ, ਇੱਕ ਗੱਲ ਹੋਰ ਆ ਵੱਡੇ ਬਾਈ, ਇਹਦੀ ਮਾਂ ਦੇ ਥੱਲੇ ਦੁੱਧ ਕਿੰਨਾ ਕੁ ਆ ਬਈ?
ਦੁੱਧ ਬਈ ਵੀਹ ਕਿਲੋ ਮਾਂ ਥੱਲੇ ਜਮਾਂ ਕੰਮ ਆਪਣੀ ਘਰੇ ਚੋਈ ਵੀ ਆ।
ਇਹਦੀ ਮਾਂ ਥੱਲੇ ਹਾਜ਼ਰ ਇਸ ਟਾਈਮ ਹੈਗੀ ਆ ਆਪਣੇ ਘਰੇ ਆ?
ਹਾਂ, ਆਪਣੇ ਘਰੇ ਚੋਈ ਵੀ ਆ।
ਕਿਆ ਬਾਤ ਆ ਬਾਈ। ਅੱਛਾ, ਇਹ ਫਿਰ ਕਰਮ ਵਾਲੀ ਵੀ ਝੋਟੀ ਵੀ ਯਾਰ ਚੌਦਾਂ ਪੰਦਰਾਂ ਨੂੰ ਜਾਊਗਾ।
ਹਾਂ ਦੇਊਗੀ ਬਾਈ, ਸੇਵਾ ਬਹੁਤ ਕੀਤੀ ਆ।
ਹੂੰ ਹੂੰ ਨਹੀਂ, ਝੋਟੀ ਥੱਲੋਂ ਵੀ ਬਈ ਮੁੱਲ ਮਾੜਿਆ ਮੋੜਿਆ ਹੱਥ ਦੀ ਸੇਵਾ ਦਾ। ਅੱਛਾ, ਇੱਕ ਗੱਲ ਹੋਰ ਆ, ਜੇ ਕਿਸੇ ਆਪਾਂ ਘਰ ਰੱਖਣ ਵਾਲੇ ਭਰਾ ਨੂੰ ਦਿੰਨੇ, ਕੀ ਰੇਟ ਰਹੂਗਾ ਵੀਰੇ ਅੱਜ ਦਾ?
ਵੇ ਬਈ ਇੱਕ ਸੱਠ ਦੀ ਦੇ ਦੇ।
ਇੱਕ ਸੱਠ ਦੀ ਮਾਣ ਤਾਣ ਕਰ ਦੇਂਗਾ ਵਿੱਚੋਂ?
ਹਾਂਜੀ, ਫੁੱਲ ਕਰ ਦੇ।
ਮੇਰੇ ਵੱਲੋਂ ਤਾਂ ਭਾਵੇਂ ਦੀ ਦੋ ਮੰਗਲਾ ਵੀਰੇ, ਮੈਨੂੰ ਤਾਂ ਕੋਈ ਇਤਰਾਜ਼ ਨਹੀਂ, ਮੈਂ ਅਗਲਾ ਬੋਲ ਕੇ ਚਲੇ ਜਾਣਾ।
ਨਹੀਂ ਉਹ ਤਾਂ ਕੋਈ ਨੀ, ਕਰ ਦਿਆਂਗੇ ਬਈ, ਮਾਨਤਾਨ ਕਰ ਦਿਆਂਗੇ।
ਧੰਨ ਤਾਂ ਤੇਰਾ ਵਿਕਣਾ ਵੀਰੇ ਜਿੰਨੇ ਦਾ ਹਨਾ, ਚੀਜ਼ ਤਾਂ ਤੇਰੀ ਨੇ ਵਿਕਣਾ ਜਿੰਨੇ ਦੀ ਤੇਰੇ ਕੋਲੇ ਆ। ਦੇਣ ਲੈਣ ਵਾਲੀ ਗੱਲ ਦੱਸ ਦੇ ਵੀ ਕਿੱਥੇ ਜੇ ਛੱਡਣ ਦਾ ਇਰਾਦਾ ਤੇਰਾ? ਹਾਂ ਨਾ ਜਮਾ
ਦੇਣ ਯਾਰ ਡੇਢ ਚੋਂ ਦੋ ਛੱਡ ਦੇ।
ਠੀਕ ਹੈ। ਤੋਰੀ ਵੀਰੇ ਬਣੇ ਕੱਢੀ ਬਾਹਰ ਨੂੰ ਵੱਡੇ ਬਾਈ। ਲੈ ਵੀ ਮਿੱਤਰੋ, ਝੋਟੀ ਦੇ ਜੇ ਅਡਰ ਵਾਲੇ ਪਾਸੇ ਨੂੰ, ਲੇਵੇ ਵਾਲੇ ਪਾਸੇ ਨੂੰ ਜਾਂਦੇ ਆ ਤਾਂ ਤਿਆਰੀ ਇੱਕ ਬਹੁਤ ਸੁਨੱਖੇਪਣ ਦੇ ਵਿੱਚ ਆ ਕਰਮ ਵਾਲੀ ਦੀ, ਪਿੱਠ ਪੁੜੇ ਦੇ ਵਿੱਚ ਬਹੁਤ ਸੋਹਣੀ ਹੈ। ਤੇ ਬਾਕੀ ਬਾਈ ਜਦੋਂ ਇਲਾਕਾ ਮੁਕਤਸਰ ਹੋਵੇ ਨਾ ਤੇ ਝੋਟੀ ਦੁੱਧ ਵਾਲੀ ਨਾ ਹੋਵੇ, ਗੱਲ ਸੱਚੀ ਦੱਸਾਂ ਟਿਕਾਣੇ ਨਹੀਂ ਲੱਗਦੀ, ਕਿਉਂਕਿ ਵੀਰੇ ਝੋਟੀ ਦੱਸਦੀ ਆ ਵੀ ਮੈਂ ਦੁੱਧ ਵਾਲੀ ਆ। ਲੇਵੇ ਦੀ ਬਣਾਵਟ ਪਹਿਲੇ ਹਿਸਾਬ ਨਾਲ ਨਾ ਬਹੁਤ ਸੋਹਣੀ ਆ। ਫਿਰ ਝੋਟੀ ਦੇ ਵਿੱਚ ਵੀਰੇ ਜੈਲਾਪਣ ਬਹੁਤ ਆ, ਠੰਡੀ ਸੀਲ ਝੋਟੀ ਬਹੁਤ ਆ ਬਾਈ। ਕੱਟਾ ਝੋਟੀ ਦੇ ਮਗਰ ਆ, ਝੋਟੀ ਦੇ ਕੱਟਾ ਜਿਹੜਾ ਮਗਰ ਆ ਉਹ ਸੂਰਬ ਬੁੱਲ ਦਾ ਜਿਹੜਾ ਏਬੀਐਸ ਵੀਰਾਂ ਵਾਲੀ ਵਾਲਿਆਂ ਦੇ ਕੋਲੇ ਆ। ਤੇ ਆਹ ਲੈ ਦੀਪ ਸਿੰਘ ਲਾਈ ਕਰਾਂ ਦੀ ਦੇ ਲੇਵੇ ਤੇ ਕੈਮਰਾ। ਹੁਣ ਵੇਖੋ ਬਈ ਇਹਦਾ ਆਰਡਰ, ਪਿਛਾਂ ਨੂੰ ਹਵਾਨਾ, ਗਾਲੀ ਪਛਾੜੀ ਇੱਕੋ ਜੀ, ਪਿੱਛੋਂ ਉੱਤੋਂ ਕੰਗਰੋਟ ਵੇਖਦੇ ਆ ਵੀ ਸ਼ੇਪ ਦੇ ਵਿੱਚ। ਸਿੰਗਾਂ ਦੀ ਬਣਾਵਟ ਆ ਜਿਹੜੀ ਉਹ ਬੜੀ ਚੰਗੀ ਆ, ਪੱਧਰੀ ਸਮੱਧਰੀ ਬਹੁਤ ਆ। ਫੇਸ ਕੁਆਲਿਟੀ ਜਿਹੜੀ ਆ ਉਹ ਝੋਟੀ ਦੀ ਕਮਾਲ ਆ। ਪੂਛ ਦੇ ਵਿੱਚ ਡੇਢ ਕੁ ਇੰਚ ਜਿਹੜੇ ਵਾਲ ਜ਼ਰੂਰ ਚਿੱਟੇ ਹੈਗੇ, ਬਾਕੀ ਝੋਟੀ ਸਾਰੀ ਚੰਗੀ ਆ। ਲੈ ਵੀ ਵੀਰੇ ਆਪਦਾ ਨੰਬਰ ਸਾਂਝਾ ਕਰਦੀ, ਨੰਬਰ ਉਹ ਸਾਂਝਾ ਕਰੀ ਜਿਹੜਾ ਤੇਰੇ ਕੋਲ ਚੱਲਦਾ ਰਵੇ।
ਨੰਬਰ ਬਾਈ ਦੋ ਦੇ ਦਿੰਨੇ, ਜਿਹੜਾ ਮਰਜ਼ੀ ਲਾ।
ਹਾਂ, ਦੋਵੇਂ ਦੇ ਦੇ, ਬੋਲ ਦੇ।
ਬਾਹਠ ਅੱਠ ਸੌ ਸੱਤ ਛਪੰਜਾ ਚਾਰ ਤੇਈ।
ਹੌਲੀ ਬੋਲੀ ਮਾੜਾ ਜਿਹਾ।
ਬਾਹਠ ਅੱਠ ਸੌ ਸੱਤ ਛਪੰਜਾ ਚਾਰ ਤੇਈ।
ਜੀ। ਇੱਕ ਵਾਰੀ ਹੋਰ ਬੋਲ ਦੇ।
ਚੁਰਾਸੀ ਦੋ ਤਿਹੱਤਰ ਬਿਆਸੀ ਚਾਰ ਸਤਾਈ।
ਜੀ। ਦੋਵੇਂ ਨੰਬਰ ਦੁਬਾਰਾ ਰਿਪੀਟ ਕਰ ਦੇ ਇੱਕ ਵਾਰ।
ਬਾਹਠ ਅੱਠ ਸੌ ਸੱਤ ਛਪੰਜਾ ਚਾਰ ਤੇਈ।
ਜੀ। ਜੀ।
ਬਾ ਚੁਰਾਸੀ ਦੋ ਤਿਹੱਤਰ ਬਿਆਸੀ ਚਾਰ ਸਤਾਈ।
ਜੀ, ਠੀਕ ਆ ਬਾਈ। ਲੈ ਵੀ ਮਿੱਤਰੋ, ਇਹਨਾਂ ਨੰਬਰਾਂ ਤੇ ਬਾਈਆਂ ਨਾਲ ਕਰ ਲਿਆ ਜੇ ਤੁਸੀਂ ਰਾਬਤਾ ਕਾਇਮ। ਪਿੰਡ ਹੈਗਾ ਵਾ ਜਿਹੜਾ ਖੋਖਰ, ਜ਼ਿਲ੍ਹਾ ਲੱਗਦਾ ਵਾ ਬਾਈ ਹੁਣਾਂ ਨੂੰ ਮੁਕਤਸਰ ਸਾਹਿਬ, ਤੇ ਹਰੀਕੇ ਕਲਾਂ ਪਿੰਡ ਦੇ ਗਵੰਡੀ ਪਿੰਡ ਆ, ਪਰ ਦੋ ਢਾਈ ਕਿਲੋਮੀਟਰ ਦੀ ਦੂਰੀ ਤੇ ਵਸਿਆ ਹੋਇਆ ਪਿੰਡ ਆ। ਬਾਕੀ ਜਾਣਕਾਰੀ ਲਈ ਨੰਬਰ ਸਕਰੀਨ ਦੇ ਉੱਤੇ ਆ। ਝੋਟੀ ਟਿਕਾਣੇ ਆ, ਬਾਕੀ ਤੁਸੀਂ ਮੇਰੇ ਨਾਲੋਂ ਵੱਧ ਸਿਆਣੇ ਆ। ਧੰਨਵਾਦ।